ਸਿੱਖ ਕੌਮ ਦੇ ਮਹਾਨ ਪ੍ਰਚਾਰਕ ਭਾਈ ਪੰਥਪ੍ਰੀਤ ਸਿੰਘ ਨਾਲ ਜਰਮਨੀ ਵਿੱਚ ਹੋਈ ਘਟਨਾ ਚਾਰੇ ਪਾਸੇ ਫੈਲ ਚੁੱਕੀ ਹੈ, ਜਿਸ ਦੇ ਸਬੰਧ ਵਿੱਚ ਵੱਖ-ਵੱਖ ਪੰਥਕ ਸ਼ਖਸੀਅਤਾਂ ਵੱਲੋਂ ਆਪਣੀ ਰਾਏ ਦਿੱਤੀ ਜਾ ਰਹੀ ਹੈ। ਇਸੇ ਸਬੰਧ ਵਿੱਚ ਗਿਆਨੀ ਗੁਰਬਚਨ ਸਿੰਘ ਵੱਲੋਂ ਭਾਈ ਪੰਥਪ੍ਰੀਤ ਸਿੰਘ ਨੂੰ ਭਾਰਤ ਵਾਪਸ ਆਉਣ ਦੀ ਰਾਏ ਦਿੱਤੀ ਗਈ ਸੀ ਅਤੇ ਨਾਲ ਹੀ ਉਹਨਾਂ ਕਿਹਾ ਸੀ ਕਿ ਉਹਨਾਂ ਨੂੰ ਅਕਾਲ ਤਖਤ ਤੇ ਪੇਸ਼ ਹੋਣਾ ਪਵੇਗਾ। ਪਰ ਇਸ ਤੋਂ ਪਹਿਲਾਂ ਹੀ ਪਿੰਡ ਸਨੇਰਦੀ ਦੀ ਸੰਗਤ ਵੱਲੋਂ ਗਿਆਨੀ ਗੁਰਬਚਨ ਸਿੰਘ ਨੂੰ ਜਵਾਬ ਦਿੱਤਾ ਗਿਆ ਹੈ। ਕੀ ਕਹਿਣਾ ਹੈ ਸੰਗਤ ਦਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਪਿੰਡ ਸਨੇਰ ਦੀ ਕਿ ਅੱਜ ਬਿਆਨ ਲੱਗਾ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਦਾ ਕਿ ਜਿਹੜਾ ਭਾਈ ਪੰਥਪ੍ਰੀਤ ਸਿੰਘ ਤੇ ਵਿਦੇਸ਼ਾਂ ਦੇ ਵਿੱਚ ਕੀਤੇ ਗਏ ਹਮਲੇ ਕੁਝ ਸਾਧਾਂ ਦੇ ਚੇਲਿਆਂ ਵੱਲੋਂ। ਮੈਂ ਬੇਨਤੀ ਕਰਨੀ ਚਾਹੁੰਦਾ ਗਿਆਨੀ ਗੁਰਬਚਨ ਸਿੰਘ ਨੂੰ ਕਿ ਜਿੱਥੇ ਕਹਿ ਰਹੇ ਨੇ ਭਾਈ ਸਾਹਿਬ ਵਾਪਸ ਆ ਜਾਣ, ਅਸਲ ਦੇ ਵਿੱਚ ਗਿਆਨੀ ਜੀ ਤੁਸੀਂ ਆਪਣੇ ਸਿਧਾਂਤ ਦੀ ਪਹਿਚਾਣ ਕਰੋ। ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਤੇ ਪਹਿਰਾ ਕੌਣ ਦੇ ਰਿਹਾ ਹੈ? ਜਿਹੜੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ, ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਨਹੀਂ ਮੰਨਦੇ। ਅੱਜ ਗਿਆਨੀ ਗੁਰਬਚਨ ਸਿੰਘ ਸਿਧਾਂਤ ਨੂੰ ਛੱਡ ਕੇ ਉਹਨਾਂ ਦੇ ਹੱਕ ਵਿੱਚ ਖੜ ਗਏ, ਨਹੀਂ ਪਤਾ ਇਹਨੂੰ ਲਾਲਚ ਕੀ ਹੋਵੇਗਾ। ਪਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਕੌਮ ਦੇ ਕੋਲੇ ਅੱਜ ਸੱਚੇ ਤੇ ਸੁੱਚੇ ਤੇ ਜੇ ਅੱਜ ਸਾਡੇ ਕੋਲੇ ਪ੍ਰਚਾਰਕ ਨੇ ਸਿਧਾਂਤ ਦੇ ਪਹਿਰਾ ਦੇਣ ਵਾਲੇ ਦੋ ਹੀ ਨੇ ਕੇਵਲ, ਜਿਹੜੇ ਹਾਈ ਲੈਵਲ ਦੇ ਪ੍ਰਚਾਰਕ ਨੇ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਤੇ ਭਾਈ ਪੰਥਪ੍ਰੀਤ ਸਿੰਘ ਜੀ ਖਾਲਸਾ। ਅੱਜ ਉਹ ਲੋਕ ਜਿਹੜੇ ਗੁਰੂ ਦੇ ਸਿਧਾਂਤ ਨੂੰ ਛੱਡ ਕੇ ਆਪਦੇ ਡੇਰਿਆਂ ਦੇ ਵਿੱਚ ਮਨਮੱਤਾਂ ਕਰਦੇ ਨੇ, ਗੱਦੀਆਂ ਲਾਉਂਦੇ ਆ, ਸਿਆਂ ਦਾ ਪ੍ਰਸ਼ਾਦ ਦਿੰਦੇ ਆ, ਮੁੰਡਾ ਹੋਣ ਵਾਸਤੇ ਇਹੋ ਜਿਹੇ ਬਹੁਤ ਤਰੀਕੇ ਗੁਰਬਾਣੀ ਤੋਂ ਉਲਟ ਵਰਤਦੇ ਨੇ। ਅੱਜ ਉਹ ਜਗ੍ਹਾ ਜਗ੍ਹਾ ਜਾ ਕੇ ਭਾਈ ਪੰਥਪ੍ਰੀਤ ਸਿੰਘ ਖਾਲਸਾ ਦੇ ਦੀਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ, ਜਿਹਦੇ ਵਿੱਚ ਕੌਮ ਦੀ ਤਰਾਸਦੀ ਹੈ, ਬਦਕਿਸਮਤੀ ਹੈ ਕਿ ਕੁਝ ਭੋਲੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ, ਜਿਹੜੇ ਕਿ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਨੂੰ ਵਿਦਵਾਨ ਮੰਨਦੇ ਨੇ। ਅਸਲ ਦੇ ਵਿੱਚ ਉਹ ਵਿਦਵਾਨ ਨਹੀਂ, ਇੱਕ ਫੁਕਰਾ ਬੰਦਾ ਹੈ। ਤੇ ਮੈਂ ਬੇਨਤੀ ਕਰਨੀ ਚਾਹੁੰਦਾ, ਜੇ ਗੁਰਪ੍ਰੀਤ ਸਿੰਘ ਉਹਨਾਂ ਨੂੰ ਕੋਈ ਇਤਰਾਜ਼ ਸੀ ਤੇ ਉਹ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕਰ ਸਕਦੇ ਸੀ ਕਿ ਸਾਨੂੰ ਇਤਰਾਜ਼ ਹੈ, ਪਰ ਹਮਲਾਵਰ ਬਣ ਕੇ ਅਬਦਾਲੀ ਦੀ ਤਰ੍ਹਾਂ ਜਾ ਕੇ ਕਿਸੇ ਦਾ ਸਮਾਗਮ ਰੋਕਣਾ ਇਹਨੂੰ ਕੋਈ ਅਧਿਕਾਰ ਨਹੀਂਗਾ। ਇਸ ਕਰਕੇ ਆਪਣੀ ਪਹਿਚਾਣ ਕਰੋ ਖਾਲਸਾ ਜੀ, ਉਹ ਸੱਚਾ ਪ੍ਰਚਾਰਕ ਕੌਣ ਆ। ਤੇ ਗੁਰਪ੍ਰੀਤ ਸਿੰਘ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡੇ ਸਬਰ ਦਾ ਬੰਨ ਟੁੱਟ ਚੁੱਕਾ, ਇਹਨੂੰ ਵਾਰ-ਵਾਰ ਪਰਖਣ ਦਾ ਯਤਨ ਨਾ ਕਰੋ। ਗੁਰਮਤਿ ਸੇਵਾ ਲਹਿਰ ਸਾਰੀ ਇੱਕਦਮ ਤੁਹਾਨੂੰ ਜਵਾਬ ਦੇਣ ਵਾਸਤੇ ਤਿਆਰ ਹੈ। ਕੋਈ ਵੀ ਮਾਹੌਲ ਖਰਾਬ ਹੁੰਦਾ ਤੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਉਹਦਾ ਜ਼ਿੰਮੇਵਾਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।